ਮੈਂ ਇਹ ਕਹਾਂਗਾ ਜੀ ਕਿ ਇਸ ਮੁਕੱਦਸ ਧਰਤੀ ਤੇ ਸ੍ਰੀ ਅੰਮ੍ਰਿਤਸਰ ਕਿਸੇ ਵੀ ਬਹਾਨੇ ਜਿਹੜਾ ਵੀ ਸ਼ਖਸ ਆਉਂਦਾ, ਉਹ ਖੁਸ਼ ਨਸੀਬ ਹੈ। ਔਰ ਮੈਂ ਇਸ ਧਰਤੀ ਨੂੰ ਵੀ ਨਮਸਕਾਰ ਕਰਦਾ ਜਿਸ ਜੋ ਸਾਰੇ ਜਹਾਨ ਲਈ ਮੁਕੱਦਸ ਹੈ। ਔਰ ਮੈਂ ਪ੍ਰਿੰਸੀਪਲ ਸਾਹਿਬ ਦਾ, ਛੀਨਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਯਾਦ ਫਰਮਾਇਆ। ਇਸ ਬਹਾਨੇ ਮੇਰਾ ਗੁਨਾਹਗਾਰ ਸਿਰ ਇਸ ਮੁਕੱਦਸ ਧਰਤੀ ਤੇ ਝੁਕ ਜਾਏਗਾ। ਖਾਲਸਾ ਕਾਲਜ, ਇਹਦੀ ਇਮਾਰਤ ਹੀ ਵੇਖ ਕੇ ਪਤਾ ਲੱਗਦਾ ਕਿ ਸਾਡੀ ਕਿੰਨੀ ਅਮੀਰ ਵਿਰਾਸਤ ਹੈ ਔਰ ਕਿਸ ਟਾਈਪ ਦਾ ਸਾਡੇ ਕੋਲ ਬੰਦੇ ਸਨ। ਭਾਈ ਰਾਮ ਸਿੰਘ ਜੀ, ਹਾਂਜੀ, ਭਾਈ ਰਾਮ ਜੀ। ਕਮਾਲ, ਯਾਨੀ ਇੱਕੋ ਵਾਹਦ ਬਿਲਡਿੰਗ ਹੈ ਇਹ ਔਰ ਬੜੀ ਖੁਸ਼ਨਸੀਬੀ ਮੇਰੀ। Thank you.
Sir, ਕਿਸਾਨੀ ਅੰਦੋਲਨ ਕਿਸ ਤਰ੍ਹਾਂ ਵੇਖ ਰਹੇ ਜੀ?
ਉਸੇ ਤਰ੍ਹਾਂ ਦੇਖ ਰਿਹਾ ਜਿਵੇਂ ਪੰਜਾਬੀ ਦੇਖ ਰਿਹਾ, ਹਰ ਪੰਜਾਬੀ ਦੇਖ ਰਿਹਾ, ਜਾਂ ਜਿਹੜਾ ਬੰਦਾ ਵੀ ਰਿਜ਼ਕ ਦਾਤੇ ਦੀ ਇੱਜ਼ਤ ਕਰਦਾ, ਕਿਉਂਕਿ ਮੈਂ ਤਾਂ ਵੈਸੇ ਹੀ ਪੰਜਾਬ ਦੇ ਹਰ ਬੰਦੇ ਦਾ ਕੁਛ ਨਾ ਕੁਛ ਦੇਣਾ ਹੀ ਆ, ਕਰਜ਼ਦਾਰ ਹਾਂ ਮੈਂ।
ਆਈਡੀ ਘੁਮਾੜੀ ਯਾਰ, ਹਿਲਾ ਨਾ ਮੁਝੇ, ਹਿਲਾ ਨਾ ਪ੍ਰਦੀਪ, ਆਈਡੀ ਥੱਲੇ ਰੱਖ ਯਾਰ।
ਤੇ ਜਿਹੜਾ ਬੰਦਾ ਕਰ ਕਰਜ਼ਦਾਰ ਹੁੰਦਾ, ਉਹ ਫਿਰ ਅਹਿਸਾਨ ਫਰਾਮੋਸ਼ ਨਹੀਂ ਕਦੀ ਹੋ ਸਕਦਾ ਆਪਣੇ ਲੋਕਾਂ ਲਈ, ਆਪਣੀ ਧਰਤੀ ਲਈ, ਆਪਣੇ ਪੰਜਾਬੀਆਂ ਲਈ, ਪੰਜਾਬੀਅਤ ਲਈ। ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਕਿਸਾਨ ਔਰ ਪੰਜਾਬ ਇਹ ਘੁੱਗ ਵਸੇ ਔਰ ਸਾਡੇ ਇਸੇ ਸਾਰੇ ਮਰਹਲਿਆਂ ਚੋਂ ਬੜਾ ਗ੍ਰੇਸਫੁਲੀ ਨਿਕਲ ਜਾਈਏ।
ਸਰ, ਲੱਗਦਾ ਇੱਥੇ ਰਾਜਨੀਤੀ ਕੀਤੀ ਜਾ ਰਹੀ?
ਸਿਆਸੀ ਪਾਰਟੀਆਂ ਵੱਲੋਂ।
ਰਾ- ਰਾਜਨੀਤਿਕ ਹੋਣ ਦੇ ਬਾਵਜੂਦ ਮੈਨੂੰ ਰਾਜਨੀਤੀ ਸਮਝ ਨਹੀਂ ਆਉਂਦੀ ਤੇ ਮੈਨੂੰ ਪਤਾ ਨਹੀਂ, ਮੈਂ ਅਰਦਾਸ ਕਰ ਸਕਦਾ ਮਾਲਕ ਅੱਗੇ।
ਹਾਂ ਜੀ, ਪੱਛਮ ਬੰਗਾਲ ਦੇ ਵਿੱਚ ਇੱਕ ਆਈਪੀਐਸ ਆਫੀਸਰ ਨੂੰ ਖਾਲਿਸਤਾਨੀ ਕਿਹਾ ਗਿਆ ਕਿਉਂਕਿ ਉਹਨੇ ਪੱਗ ਪੱਗ ਬੰਨੀ ਹੋਈ ਸੀ, ਪ੍ਰਦਰਸ਼ਨਕਾਰੀ ਨੂੰ ਰੋਕ ਰਹੀ ਸੀਗੀ। ਇਹਨੂੰ ਕਿਵੇਂ ਦੇਖਦੇ ਹੋ ਕਿ ਹੁਣ ਤੱਕ ਵੀ ਉਹੀ ਚੀਜ਼ ਨੂੰ ਬਾਰ-ਬਾਰ ਦੁਹਰਾਇਆ ਜਾਂਦਾ?
ਤੁਸੀਂ ਮੇਲੇ ਬਾਰੇ ਕੋਈ
ਆ ਨਹੀਂ,
ਨਹੀਂ, ਇਹ ਮੇਲੇ ਬਾਰੇ
ਮੇਲੇ ਬਾਰੇ ਸਵਾਲ।
ਸਰ, ਹੰਸ ਸਾਹਿਬ ਦੱਸੋ, ਜਿਹੜਾ ਐਡਾ ਵੱਡਾ ਬੁੱਕ ਫੇਅਰ ਲੱਗਾ, ਇਹ 'ਚ ਕਿਤਾਬਾਂ ਦਾ ਬਹੁਤ ਵੱਡਾ ਖਜ਼ਾਨਾ ਹੈ ਔਰ ਬੁੱਕਸ ਦਾ ਹਿਸਟੋਰੀਕਲ ਵੀ ਨੇ, ਨੌਲੇਜੇਬਲ।
ਇਸ਼ੂ ਟੂ ਆ, ਨਹੀਂ ਤੇ ਚਲੋ ਚੱਲੀਏ ਆਪਾਂ।
ਕਿੰਨਾ ਕੁ ਫਾਇਦਾ ਜੀ ਸਟੂਡੈਂਟਸ ਨੂੰ, ਕਿੰਨੇ ਕੁ ਇਹਦੇ ਨਾਲ ਸਪੋਰਟ ਹੋਏਗੀ ਸਰ?
ਮੈਂ ਇੱਥੇ ਨਾ ਜਿਹੜੇ ਇਸ ਧਰਤੀ ਨਾਲ ਵਾਬਸਤਾ, ਉਹ ਤਾਂ ਹੈ ਹੀ ਆ, ਪੂਰੇ ਪੰਜਾਬੀਆਂ ਨੂੰ ਮੈਂ ਕਹਾਂਗਾ ਕਿ ਪੰ- ਕਿਤਾਬਾਂ ਪੜ੍ਹਨ ਦਾ ਸ਼ੌਕ ਪਾਲੋ, ਹਰਫਾਂ ਦੀ ਇੱਜ਼ਤ ਕਰੋ, ਸ਼ਬਦਾਂ ਦੀ ਇੱਜ਼ਤ ਕਰੋ, ਤਾਂ ਕਿ ਸਾਨੂੰ ਸਾਨੂੰ ਬਹੁਤ ਸਖਤ ਲੋੜ ਹੈ। ਜਿਹੜਾ ਬੰਦਾ ਕਿਤਾਬ ਪੜ੍ਹਦਾ, ਰਸੂਲ ਹਮਜ਼ਾ ਤੋਪ ਦੀ ਕਿਤਾਬ ਪੜ੍ਹੀ ਸੀ ਮੈਂ ਬਹੁਤ ਪਹਿਲਾਂ, ਮੇਰਾ ਦਾਗਿਸਤਾਨ, ਉਹ ਕਮਾਲ ਕਿਤਾਬ ਸੀ। ਉਹਨੇ ਕਿਹਾ ਕਿ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਰੱਬ ਕਰੇ ਤੇਰੀ ਲੋਕ ਗੀਤ ਜਿੰਨੀ ਉਮਰ ਹੋਵੇ। ਸੋ ਉਹ ਕਿਤਾਬ ਪੜ੍ਹਦਿਆਂ ਫਿਰ ਬਾਬਾ ਸੂਫੀ ਬਾਬਿਆਂ ਦੀਆਂ ਸਾਰੀਆਂ ਕਿਤਾਬਾਂ ਜਿੰਨੀਆਂ ਵੀ ਮੈਨੂੰ ਮੈਂ ਮੈਨੂੰ ਪੜ੍ਹਨ ਦਾ ਬੜਾ ਸ਼ੌਕ ਹੈ ਪੜ੍ਹਦਾ ਹੀ ਰਹਿੰਦਾ ਮੈਂ, ਕਿਉਂਕਿ ਮੈਂ ਵਿਦਿਆਰਥੀ ਹੀ ਸਮਝਦਾ ਸੰਗੀਤ ਦਾ ਵੀ ਔਰ ਲਿਟਰੇਚਰ ਦਾ ਵੀ।
ਹਾਂਜੀ, ਅੱਜ ਮਾਂ ਬੋਲੀ ਦਿਵਸ ਵੀ ਹੈ, ਬਾਕੀ ਨੌਜਵਾਨਾਂ ਨੂੰ ਕੀ ਪ੍ਰੇਰਿਤ ਕਰਦੇ ਹੋ ਕਿ ਕਿਤਾਬਾਂ ਵੱਲ ਜੁੜਨ, ਕਿਉਂਕਿ ਰੁਝਾਨ ਬਹੁਤ ਘੱਟ ਗਿਆ ਅੱਜ ਕੱਲ੍ਹ ਦੇ ਸਮੇਂ 'ਚ?
ਸਰ ਲੱਗ
ਇਸ ਤੋਂ ਵੱਡਾ ਕੀ ਮੈਸੇਜ ਹੋ ਸਕਦਾ ਕਿ ਇਸ ਤੋਂ ਵੱਡੀ ਕੋਈ ਗਾਲ ਨਹੀਂ, ਬਦਅਸੀਸ ਨਹੀਂ ਕਿ ਤੁਹਾਨੂੰ ਮਾਂ ਬੋਲੀ ਭੁੱਲ ਜਾ, ਮਾਂ ਬੋਲੀ ਨੂੰ ਪਿਆਰ ਕਰੋ। ਜਿਹੜਾ ਬੰਦਾ ਪੰਜਾਬੀਅਤ ਨੂੰ, ਪੰਜਾਬ ਪੰਜਾਬੀ ਹੋਣ ਤੇ ਨਾਜ਼ ਨਹੀਂ ਕਰਦਾ, ਦੂਜੀਆਂ ਜ਼ੁਬਾਨਾਂ ਸਿੱਖੋ, ਕੋਈ ਗੱਲ ਨਹੀਂ, ਪੂਰੀ ਦੁਨੀਆ 'ਚ ਗਲੋਬਲਾਈਜ਼ ਹੋ ਗਈ ਦੁਨੀਆ, ਲੇਕਿਨ ਆਪਣੀ ਜ਼ੁਬਾਨ ਨੂੰ ਬਹੁਤ ਪਿਆਰ ਕਰੋ, ਬਹੁਤ ਜ਼ਿਆਦਾ।
ਲੱਗਦਾ ਹੈ ਮੇਲੇ ਲੱਗਣੇ ਚਾਹੀਦੇ, ਲੱਗਦਾ ਹੈ ਜੇ ਮੇਲੇ ਲੱਗਣੇ ਚਾਹੀਦੇ ਗਾਂਹ ਬੱਚਿਆਂ ਨੂੰ ਇਸ ਬਾਰੇ ਨੌਲੇਜ।
ਜੀ, ਮੇਲੇ ਤੇ ਲੱਗਣੇ ਹੀ ਚਾਹੀਦੇ ਆ। ਦੁਨੀਆ ਆਪਣੇ ਆਪ 'ਚ ਮੇਲਾ, ਤੇ ਉਸ ਮੇਲੇ 'ਚ ਇਹੋ ਜਿਹਾ ਮੇਲੇ ਜਦੋਂ ਲੱਗਦੇ ਆ ਤੇ ਰੂਹ ਸਰਸ਼ਾਰ ਹੋ ਜਾਂਦੀ ਹੈ।
ਚਲੋ।
ਚਲੋ।